ਓਏ ਅੱਜ ਬੰਦੇ ਲਿਆਂਦੇ ਸੀ, ਪਤਾ ਹੀ ਨਹੀਂ ਕਿੱਧਰ ਗਏ। ਸ਼ਾਮ ਦਾ ਟਾਈਮ ਹੋਇਆ ਪਿਆ, ਲੱਗਦਾ ਬੈਠੇ ਹੋਣੇ ਕਿਤੇ। ਚੱਲ ਵੇਹਨੇ ਆਂ ਅੱਗੇ ਜਾ ਕੇ।
ਪਾ ਜੱਗਿਆ।
ਲੈ ਯਾਰ ਕਾਲਿਆ, ਪੀ ਕਰਾਈ ਅੱਜ ਕਰਾਈ।
ਓਏ ਤਾਇਆ ਆਉਂਦਾ, ਉਹ ਤਾਇਆ।
ਉਹ ਲੈ, ਆ ਬੈਠੇ ਆ। ਓ ਜੱਗਿਆ, ਓਏ, ਓਏ, ਅੱਜ ਤੁਸੀਂ ਟਾਈਮ ਨਾਲ ਹੀ ਲਾਈ ਜਾਂਦੇ ਆ ਯਾਰ।
ਓਏ ਆ ਤਾਇਆ।
ਆਇਆ, ਆਇਆ ਤਾਇਆ, ਆਇਆ।
ਆ ਜਾ, ਲਾ ਲਾ ਤੂੰ ਵੀ।
ਓ ਨਹੀਂ, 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 ਤੁਸੀਂ ਲਾਓ ਹੁਣ ਰੰਗ ਯਾਰ, ਤੁਸੀਂ ਲਾਓ।
ਓਏ।
ਆਇਆ, ਆਇਆ ਤਾਇਆ,
ਆ ਜਾ, ਆ ਜਾ।
ਓ ਚੱਲ ਮੈਂ ਆਉਣਾ, ਅਗਲੀ ਮੋਟਰ ਤੇ ਗੇੜਾ ਮਾਰ ਆਵਾਂ।
ਠੀਕ ਆ ਤਾਇਆ, ਚੱਲ ਮਾਰ ਆ ਗੇੜਾ। ਜੱਗਿਆ, ਇਹਦੀਆਂ ਤਾਂ ਵੇਖ ਕੇ ਲਾਲਾਂ ਡਿੱਗ ਪੈਣੀਆਂ, ਮੁੜਿਆ ਲੈ ਹੁਣੇ ਹੀ।
ਹਾਂ ਓਏ, ਅੱਗੇ ਤਾਂ ਇਹ ਮੇਰੇ ਤੋਂ ਚੋਰੀ ਪੀਂਦੇ ਸੀ, ਅੱਜ ਕੋਈ ਦਾਲ 'ਚ ਕਾਲਾ ਲੱਗਦਾ ਮੈਨੂੰ। ਹੈਂ, ਅੱਜ ਤਾਂ ਆਪ ਆਵਾਜ਼ਾਂ ਮਾਰੀ ਜਾਂਦੇ, ਤਾਇਆ ਪੀ ਲਾ, ਤਾਇਆ ਪੀ ਲਾ। ਅੱਗੇ ਲੁਕੋ ਲੁਕੋ ਕੇ ਪੀਂਦੇ ਸੀ। ਮੈਨੂੰ ਲੱਗਦਾ ਗੜਬੜ ਆ ਕੋਈ। ਚੱਲ ਫੇਰ ਆ, ਕੀ ਕਰਦੇ ਆ।
ਜੱਗਿਆ।
ਇਹ 20 ਕਿੱਲਿਆਂ ਦਾ ਮਾਲਕ ਯਾਰ, ਹਰ ਰੋਜ਼ ਆਪਣੇ ਕੋਲ ਪੀਂਦਾ, ਦਿਹਾੜੀਦਾਰ ਬੰਦੇ ਯਾਰ ਆਪਾਂ ਯਾਰ।
ਉਹੀ ਤਾਂ ਗੱਲ ਆ ਯਾਰ, ਚੱਲ ਕੋਈ ਨਹੀਂ, ਅੱਜ ਮੈਂ ਤਾਂ ਪ੍ਰਬੰਧ ਕਰੀ ਬੈਠਾ।
ਕੀ ਕਰੀ ਬੈਠਾ ਕਾਲਿਆ ਯਾਰ?
ਆ ਵੇਖ ਤੂੰ।
ਉਹ ਵੇਖੀਂ ਕਿਤੇ ਬੁੜ੍ਹਾ ਨਾ ਲੰਘਾ ਦੀਂ ਯਾਰ।
ਉਹ ਨਹੀਂ ਨਹੀਂ, ਤੂੰ ਮੈਂ ਨਾ ਅੱਜ ਤੋਂ ਬਾਅਦ ਆਣਾ ਇਹਨੇ।
ਓ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹ ਛੋਹਰ ਨਾ ਚਲਾਕੀ ਕਰਨ ਨੂੰ ਫਿਰਦੇ ਆ। ਕੋਈ ਗੱਲ ਨਹੀਂ ਪੁੱਤ। ਹਾਂ।
ਅੱਜ ਤੋਂ ਬਾਅਦ ਨਹੀਂ ਇਹ ਦਾਰੂ ਪੀਣ ਨੂੰ ਆਪਾਂ ਨੂੰ ਕਹਿੰਦਾ।
ਅੱਛਾ ਕਾਲੇ ਓਏ।
ਹਾਂ, ਆਹ ਪ੍ਰਬੰਧ ਕਰ ਲਿਆ ਪੂਰਾ ਆਪਾਂ। ਤੇ ਲੈ ਵੀ ਜੱਗਿਆ, ਉਹਦੀਆਂ ਤਾਂ ਲਾਲਾਂ ਡਿੱਗੀਆਂ, ਲੈ ਮਿੱਤਰਾ ਆ।
ਪਾਈਏ ਫਿਰ ਪੈਗ।
ਪਾ, ਪਾ, ਪਾ। ਆਪੇ ਦਾ ਅੱਜ ਹੱਲ ਕਰ ਦਿੰਨੇ ਆ।
ہیں؟
صحیح اے۔
لے بئی۔
ہر روز یار پیندا یار اپنے کول کہ نہیں؟
آہ چک، آہ چار بونداں ای سٹنیاں وا۔ تے ایہدی تاں اج نھیری لا دینی، اگے توں نہیں آپاں نوں پچھدا ایہہ۔ ٹھیک آ، ماڑا جیہا پا دے۔ سٹ ایدھر پرے ایہنوں آپاں۔ چک، ایہہ تاں آیا، ਲੈ بائی۔ دیکھ آؤندا وا۔
اچھا، آہ چیز لے کے آئے سی میرے واسطے۔ کوئی نہیں پت۔
ایہہ تاں مار کا نرا دیندا ہوندا۔ اج ویکھیں ایہدی نھیری بندی کیویں۔ آپاں نوں ڈیلی ٹھوکا لا جاندا سیگا ایہہ، اج بندا ویکھیں کی آ۔ آ گیا لگدا۔ اوئے آ تایا، آ جا۔ آ جا، پا لیا سی تاں ਤੇਰਾ ਪਹਿਲਾਂ ای ਪਾ ਕੇ ਬਹਿ ਗਏ آں۔
او چل میں آ تاں گیا، میں کہیا یار، پین نوں جی تاں کردا نہیں سی۔
بہہ جا، بہہ جا، کوئی نہیں، آ جا۔
او میں کہیا یار، منڈیاں نے کیہڑا وار وار، وار وار کہنا۔
پی پی تایا کرائی۔
او جگیا، پکوڑیاں ہیگیاں۔ چل کوئی نہیں۔
پکوڑیاں چلدی آ، توں کوئی نہیں۔
ہور تایا کیویں، ٹھیک آ؟
ٹھیک آ یار۔ یار اپنے اوہ ایں لگدے جیویں چوراں نے اوہ بھنی ہوندی یار، اوہ دیہندی نہیں کہ تہانوں؟
ہاں، لگدا تاں کل جیہے جیویں باہر آئے پئے آ نا، اگے تاں پلاسٹر سی یار اپنے ایتھے، اگے آپاں کنے واری کم کیتا۔
کی چکر پیا یار؟
ہیں؟ ہاں۔
او ہاں، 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 ہاں۔
ہے نا؟
ہاں۔
تے آ یار بوہا وی ٹیڈھا جیہا ہویا پیا، کی گل اے؟ چوری چاری تاں نہیں ہوئی تایا؟
او یار، چل کوئی نہیں یار۔
چل، چلو، آ چک تایا، لاؤ فیر۔
چل۔
آ لے۔
او بھورا کھان ਖੂਨ نوں وی لے آیا کرو۔
او پر تایا کا چل شام نوں اپنا تینوں پتا یار، اینا ہے نہیں گا اپنا، چل شام نوں ماڑا موٹا اینا کی ہو جاندا، ایہی بہت۔
نالے گل سنو میری۔
کرنا ہوندا تایا یار۔
گل سن لو میری۔ آ جدوں کل نوں توڑی بنا لئی نا، تسیں دوناں جنیاں نے آہ چار چفیرا ایہناں دیاں وٹاں بھر دے جاؤ تسیں، ٹھیک آ؟
ہاں۔ کوئی نہیں، کوئی نہیں، کر دیاں گے جی۔
فیر نا آپاں آہ موٹر دونے آپاں رونی نوں چھڈنیاں۔
ٹھیک اے۔
ٹھیک اے نا؟
ٹھیک آ، کوئی
ہاں۔ ایہہ ذمہ واری تہاڈی آ، تسیں گھر دے بندے آ، خیال رکھیا کرو۔
او کوئی نہیں، کوئی نہیں باپو، کوئی نہیں، کوئی نہیں۔
لو، پا فیر جو نا ہور یار، پا۔
اوئے بس تایا، اوئے جگیا۔
او پا۔
او نا، نا۔
تینوں پا دینے اسیں، ہوئے سیٹ۔
او نہیں، نہیں، تایا۔
او پاؤ یار۔
او جگیا، میں جانا۔
کیا؟
کی ہو گیا؟
کی ہو گیا ایہنوں، کی ہو گیا؟
کی ہو گیا باپو نوں؟
او ہاں؟ او توں ایں؟
ਓ ਲਿਆ ਕਾਲਿਆ, ਓ ਮੈਨੂੰ ਦੇ ਯਾਰ।
ਓ ਮੈਨੂੰ ਦੇ, ਮੈਂ ਲੈ ਕੇ ਆਇਆ।
ਓ ਜਾ ਭੈਣ ਦੇ ਥੱਕ ਗਈ ਆ, ਜਾ।
ਇਹ ਕਿਵੇਂ ਭੱਜੇ ਫਿਰਦੇ ਆ।
ਮੈਨੂੰ ਲੱਗਦਾ ਨਾ ਜੱਗੇ ਨੇ ਗਲਾਸ ਬਦਲ ਤੇ ਲੱਗਦੇ ਆ ਮੈਨੂੰ। ਕਦੇ ਬਦਲ ਤਾਂ ਨਹੀਂ ਦਿੱਤੇ ਉਹਨੇ ਯਾਰ। ਕੰਮ ਖਰਾਬ ਹੋ ਗਿਆ ਯਾਰ। ਬੁੜ੍ਹਾ ਉਵੇਂ ਬੈਠਾ ਉੱਥੇ।
ਯਾਰ, ਬੁੜ੍ਹੇ ਨੂੰ ਤਾਂ ਕੁਛ ਨਹੀਂ ਹੋਇਆ, ਲੱਗਦਾ ਭੁਲੇਖੇ ਨਾਲ ਗਲਾਸ ਚੇਂਜ ਹੋ ਗਿਆ। ਕਿਤੇ ਕਾਲੇ ਦੇ ਕੰਮ ਤਾਂ ਨਹੀਂ, ਕਾਲੇ ਨੇ ਗਲਾਸ ਚੇਂਜ ਕਰਤਾ।
ਓ ਗੱਲ ਸੁਣ ਓਏ, ਇਹ ਤੂੰ ਕੰਮ ਕਰਤਾ ਗਲਾਸ?
ਨਹੀਂ ਯਾਰ ਕਾਲਿਆ, ਤੇਰੇ ਕੰਮ ਆ ਸਾਰੇ।
ਓ ਮੇਰੇ ਕੰਮ ਕਿਉਂ ਆ ਯਾਰ?
ਨਹੀਂ ਨਹੀਂ ਕਾਲਿਆ, ਤੂੰ ਕੀਤਾ, ਧੋਖਾ ਕੀਤਾ ਮੇਰੇ ਨਾਲ।
ਮੈਨੂੰ ਉਹਦਾ ਹੀ ਕੰਮ ਲੱਗਦਾ ਉਹਨੇ।
ਓਏ ਆ ਜਾਓ, ਆ ਜਾਓ। ਓਏ, ਓ ਕੀ ਘੁਸਰ ਮੁਸਰ ਕਰੀ ਜਾਂਦੇ ਯਾਰ?
ਆ ਗਏ, ਆ ਗਏ। ਓ ਬਸ ਕੁਛ ਨਹੀਂ।
ਨਾ ਕੀ ਗੱਲ ਹੋ ਗਈ ਸੀ ਤੁਹਾਨੂੰ?
ਓ ਬਸ ਬਾਪੂ, ਇੱਕਦਮ ਹੀ ਕੰਮ ਜਿਹਾ ਹੋ ਗਿਆ ਯਾਰ।
ਪੇਟ ਜਿਹਾ ਖਰਾਬ ਹੋ ਗਿਆ।
ਮੈਨੂੰ ਲੱਗਦਾ ਨਾ ਫਾਲਟ ਲੱਗਦਾ ਅੱਜ ਵਾਲੀ ਵਿੱਚ ਯਾਰ। ਸਹੀ ਨਹੀਂ ਹਨਾ?
ਯਾਰ, ਹਰ ਰੋਜ਼ ਪੀਂਦੇ ਅੱਗੇ।
ਓ ਨਹੀਂ, ਨਹੀਂ, ਨਹੀਂ। ਓ ਦਾਰੂ ਬਹੁਤ ਵਧੀਆ ਪੁੱਤਰੋ। ਹਾਂ।
ਬਾਪੂ, ਤੂੰ ਵੀ ਪੀਤੀ ਆ।
ਓ ਨਹੀਂ, ਐਂ ਕਰੋ ਤੁਸੀਂ, ਲੈ ਹੋਰ ਪਾ। ਆ ਲੈ।
ਓ ਨਾ ਬਈ।
ਨਹੀਂ। ਨਾ, ਨਾ ਬਾਪੂ,
ਨਾ, ਬਸ।
ਓ ਨਹੀਂ, ਨਹੀਂ।
ਬਸ, ਬਸ।
ਬਸ ਬਾਪੂ।
ਓ ਤਾਏ ਦੇ ਆਖੇ ਵੀ ਲੱਗਿਆ ਕਰੋ। ਹਾਂ।
ਤਸੱਲੀ ਹੋਈ ਪਈ ਬਾਪੂ, ਬਸ।
ਓ ਤਾਇਆ ਧੱਕਾ ਕਰੀ
ਜਾਂਦਾ। ਧੱਕਾ ਕਰੀ ਜਾਂਦਾ ਤਾਇਆ।
ਓ ਕੁੱਤੇ ਦਾ। ਹਾਂ? ਵੇਖ ਸਾਲੇ ਕਿਵੇਂ ਜਾਂਦੇ, ਜਿਵੇਂ ਬੈਟਰੀ ਵਾਲਾ ਆਟੋ ਜਾਂਦਾ ਹੁੰਦਾ। ਓ ਪਰੇ, ਪਰੇ ਥੋੜ੍ਹਾ ਜਿਹਾ। ਹਾਏ, ਸੀਤਾ ਇਹਨੂੰ। ਆਹ ਤਾਂ ਮੌਜ ਹੀ ਬਣ ਗਈ।
ਆਏ ਸੀ ਤਾਏ ਨੂੰ ਸੁਧਾਰਨ। ਓਏ ਪੁੱਤ ਮੇਰਿਆ, ਓਏ ਆਹ ਧੁੱਪ ਨਾਲ ਚਿੱਟੀ ਨਹੀਂ ਹੋਈ। ਚੱਲ। ਓਏ, ਹੁਣ ਤੁਸੀਂ ਇੱਥੇ ਹੀ ਰਹਿਓ ਅੱਜ, ਰੋਟੀ ਰਾਟੀ ਤੁਹਾਡੀ ਮੈਂ ਆਪੇ ਭੇਜ ਦੂੰਗਾ ਇੱਥੇ ਹੀ। ਉਹ ਗੱਡੀ ਜਾਂਦੀ ਆ ਫਰਾਟਾ ਮਾਰਦੀ, ਮੈਨੂੰ ਯਾਦ ਆਵੇ ਮੇਰੇ ਯਾਰ ਦੀ। ਉਹ ਗੱਡੀ ਜਾਂਦੀ ਆ ਫਰਾਟਾ ਮਾਰਦੀ, ਮੈਨੂੰ ਯਾਦ ਆਵੇ ਮੇਰੇ ਯਾਰ ਦੀ।